ਫਰੈਸ਼ ਆ ਦੇਖੋ ਸਰ, ਫਰੈਸ਼ ਹੀ ਆ।
ਭਾਈ ਉੱਪਰ ਲੈ ਕੇ ਚੱਲ ਯਾਰ, ਗੱਲ ਉੱਪਰ ਦੀ ਆ।
ਉੱਪਰ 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 ਮੁਸ਼ਕਿਲ ਤੋਂ ਆ ਇਹਦੇ
ਭਾਜੀ ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ।
ਚਲੋ ਚਲੋ।
ਰੰਗ ਉੜੇ ਹੋਏ ਨੇ ਯਾਰ। ਵੀਡੀਓ ਬਣਾਉਣ ਨੂੰ ਵੀ ਆਜੋ ਆਜੋ।
ਸਿਵਲ ਲਾਈਨ ਥਾਣਾ ਐਸਐਚਓ ਨੂੰ ਕਾਲ ਹੋ ਗਈ ਬਾਈ।
ਬਾਈ।
ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ? ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ ਹੈ?
ਆਜੋ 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 ਆਜੋ।
ਮੈਂ ਕਹਿੰਦਾ ਸਾਈਡ ਤੇ। ਆਹ ਦੇਖੋ,
ਕਹਿਣ ਲੱਗ ਰਿਹਾ ਨੂੰ ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ।
ਆਹ ਦੇਖੋ ਕੁੱਤਾ।
ਉਹਦੇ ਵਿੱਚ ਦੇਖ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ, ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਕ ਖੋਲਿਓ।
ਪੂਰੀ ਕੱਢ ਦੇ, ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆਹ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ। ਕਿੱਥੇ ਆ?
ਇਹਨੂੰ ਆ ਰਿਹਾ ਮੁਸ਼ਕ।
ਆਪੇ ਦੱਸ ਦੇ ਕਿੱਥੇ ਪਿਆ।
ਆ ਦੇਖੋ ਜੀ, ਆ ਦੇਖੋ, ਆ ਆ ਜਿਹਨਾਂ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਗੱਲ ਨੀ, ਦਿਖਾ ਦਿਖਾ ਦਿਖਾਓ ਕੀ ਆ।
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ, ਆਰਾਮ ਤੇ।
ਆਹ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਇਹਨੂੰ ਰੋਕ ਲਿਆ ਉਰੀ, ਜਾਣਨਾ ਨਹੀਂ ਕਿਸੇ ਨੂੰ।
ਬਾਈ ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਆਹ ਸਮੈਲ ਚੈੱਕ ਕਰੋ, ਆਹ ਸਮੈਲ ਚੈੱਕ ਕਰੋ ਜੀ।
ਇੱਧਰ ਇੱਧਰ ਅੰਦਰ ਵੜਿਆ ਕਰ ਕਰ
ਇਹਨੂੰ ਫੜ ਕੇ ਰੱਖ।
ਆਹ ਮੈਨੇਜਰ ਇੱਥੋਂ ਦਾ। ਤੇਰਾ ਨਾਮ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ, ਫਿਰ ਦੇਖਦੇ ਆਪਾਂ।
ਚਲੋ।
ਮੈਨੇਜਰ।
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ। ਇੱਥੇ ਵੀ ਉਹ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਖੋਲੋ ਬਈ, ਖੋਲੋ ਗੇਟ, ਖੋਲੋ ਇਹ।
ਭਾਜੀ ਭਾਜੀ ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ, ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ ਕਹਿ ਰਿਹਾ ਇਹਨੂੰ ਇਹਨੂੰ ਇੱਕ ਇੱਕ ਬੰਦਾ ਆ ਜਾਓ ਬਾਈ, ਤੁਸੀਂ ਆ
ਖੋਲ ਖੋਲ ਖੋਲ, ਕੋਈ ਗੱਲ ਨਹੀਂ।
ਬਾਈ ਖੋਲ ਬਾਈ, ਤੂੰ ਜਾ।
ਜਾਓ, ਤੁਸੀਂ ਆ ਜਾਓ ਭਾਜੀ, ਖੋਲ ਤਾਂ ਸੀ।
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ ਸਮ- ਚੱਲ, ਹਾਂ ਚੱਲ ਚੱਲ ਚੱਲ।
ਪਲੀਜ਼ ਕੀ ਦੱਸਾਂ ਕਿ ਭਾਜੀ ਮੇਰੀ ਵੀ ਨੌਕਰੀ ਹੈ।
ਮੈਂ ਜਾਊਂਗਾ ਨਾਲ
ਖੋਲ ਖੋਲ ਵੀਰੇ, ਖੋਲ ਤਾਂ ਦੇ।
ਸਭ ਦੀ ਸਭ ਦੀ ਨੌਕਰੀ ਹੈ।
ਬਾਈ। ਅਸੀਂ ਤਿੰਨੇ ਜਾਵਾਂਗੇ, ਠੀਕ ਆ?
ਖੋਲ ਤੂੰ
ਅਸੀਂ ਤਿੰਨੇ ਬੰਦੇ।
ਖੋਲ।
ਹਾਂ, ਉਹ ਬਾਈ ਵੀਡੀਓ ਵਾਲਾ, ਅਸੀਂ ਦੋ
ਬਾਈ, ਤੁਸੀਂ ਵੀਡੀਓ ਔਨ ਕਰਿਓ।
ਹਾਂ, ਵੀਡੀਓ ਆਨ ਹੈ ਮੇਰੀ।
ਮੈਂ ਕਹਿੰਦਾ ਕੋਈ ਚੱਕਰ ਨਹੀਂ। ਲੱਗੇ ਰਹਿਣ।
ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ।
ਉਹ ਇੱਕ ਮਿੰਟ, ਇੱਕ ਮਿੰਟ।
ਨਾਮ ਤਾਂ ਬੋਲ।
ਬਾਈ ਮੈਂ ਕਹਿੰਦਾ ਟੈਨਸ਼ਨ ਮੈਂ ਕਹਿੰਦਾ ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ।
ਲੈ ਦੱਸ।
ਅੰਦਰ ਬੰਦਾ ਉਹ ਚੱਲਾ ਬਾਹਰ
ਉਹ ਆ ਗਿਆ ਬੰਦਾ।
ਅੰਦਰ ਬੰਦਾ ਜੀ।
ਹਾਂ ਲੋਕੇ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ।
ਮੈਂ ਕਹਿੰਦਾ ਦੋ ਹਜ਼ਾਰ ਦੇ ਪਊ, ਤੂੰ ਖੜ ਜਾ। ਮਾਂ
ਦੋ ਹਜ਼ਾਰ ਛੱਡ ਪਰੇ, ਬਹੁਤ ਕੁਝ ਫੈਣਾ ਉਰੇ।
ਹਾਂ ਬਾਈ, ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ ਕੁਝ।
ਹਾਂ, ਉਹ ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਾਈ। ਕਿੱਥੇ ਹੈ ਹੈਡ? ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ ਅੰਦਰ ਬੰਦਾ ਬੈਠਾ ਯਾਰ ਅੰਦਰ। ਬਾਈ ਗੇਟ
ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਉਹ ਯਾਰ ਮਾਰ ਛੱਡ ਦੇ ਲੱਤ।
ਇਹ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਪਟਿਆਲਾ ਦੇ K F C ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਕੁਝ ਨੌਜਵਾਨ ਇੱਥੇ ਚਿਕਨ ਖਾਣ ਦੇ ਲਈ ਆਏ ਹੋਏ ਸੀ, ਪਰ ਨੌਜਵਾਨਾਂ ਵੱਲੋਂ ਇਹ ਜ਼ਬਰਦਸਤ ਹੰਗਾਮਾ ਕੀਤਾ ਗਿਆ। ਹਾਲਾਂਕਿ ਅ, ਜਿਹੜੇ ਮੌਕੇ ਤੇ ਮੈਂਬਰ ਮੌਜੂਦ ਸੀ K F C ਦੇ, ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਉਹਨਾਂ ਨੇ ਜਿਹੜਾ ਚਿਕਨ ਹੈ ਉਹ ਖਰਾਬ ਜਿਹੜਾ ਹੈ ਸਾਨੂੰ ਦਿੱਤਾ ਔਰ ਅਸੀਂ ਉਸ ਦਾ ਸੇਵਨ ਵੀ ਕੀਤਾ ਖਰਾਬ ਚਿਕਨ ਦਾ। ਔਰ ਉਸ ਤੋਂ ਬਾਅਦ ਜਦੋਂ ਉਹ ਸ਼ੱਕ ਹੋਇਆ ਤਾਂ ਇਹ K F C ਦੀ ਰਸੋਈ ਦੇ ਵਿੱਚ ਗਏ ਔਰ ਉੱਥੇ ਛਾਣਬੀਨ ਕੀਤੀ ਜਾਂਦੀ ਹੈ। ਤਾਂ ਮੌਕੇ ਦੀਆਂ ਹਾਲਾਂਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੂੜੇਦਾਨ ਦੇ ਵਿੱਚ, ਯਾਨੀ ਕਿ ਡਸਟਬਿਨ ਦੇ ਵਿੱਚ ਚਿਕਨ ਦੇ ਜਿਹੜੇ ਪੈਕਟ ਨੇ ਉਹ ਮਿਲੇ ਔਰ ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਗਈ ਔਰ ਮੌਕੇ ਤੇ ਜਾਣਕਾਰੀ ਦੇ ਮੁਤਾਬਕ ਦੱਸਦੀ ਕਿ ਸਿਹਤ ਵਿਭਾਗ ਦੀ ਟੀਮ ਵੀ ਪਹੁੰਚਦੀ ਹੈ। ਹਾਲਾਂਕਿ ਸਿਹਤ ਵਿਭਾਗ ਦੇ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਸੈਂਪਲ ਜਿਹੜੇ ਨੇ ਉਹ ਭਰੇ ਗਏ ਨੇ ਔਰ ਖਰੜ ਫੂਡ ਲੈਬ ਦੇ ਵਿੱਚ ਭੇਜ ਦਿੱਤੇ ਗਏ ਨੇ ਔਰ ਜੇਕਰ ਇਹ ਇਸ ਦੇ ਵਿੱਚ ਜੋ ਰਿਪੋਰਟ ਸਾਹਮਣੇ ਆਵੇਗੀ ਤਾਂ ਉਸ ਦੇ ਵਿੱਚ ਇਹ ਦੇਖਿਆ ਜਾਵੇਗਾ ਕਿ ਜੇਕਰ ਇਹ ਵਾਕਿਆ 'ਚ ਖਰਾਬ ਚਿਕਨ ਲੋਕਾਂ ਨੂੰ ਖਵਾ ਰਹੇ ਸੀ, ਲੋਕ ਉਸ ਦਾ ਸੇਵਨ ਕਰ ਰਹੇ ਸੀ, ਤਾਂ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਵੇਗੀ। ਤਾਂ ਮੌਕੇ ਦੀ ਇਹ ਵੀਡੀਓ ਜਿਹੜੀ ਹੈ ਕਿਸੇ ਨੌਜਵਾਨ ਵੱਲੋਂ ਹੀ ਬਣਾਈ ਗਈ, ਕਿਉਂਕਿ ਨੌਜਵਾਨ ਜਿਹੜੇ ਨੇ ਇੱਥੇ ਪਹੁੰਚੇ ਹੋਏ ਸੀ ਔਰ ਉਸ ਤੋਂ ਬਾਅਦ ਇਹ ਜ਼ਬਰਦਸਤ ਹੰਗਾਮਾ ਹੁੰਦਾ ਹੈ ਔਰ ਇਸ ਦੀ ਇਤਲਾਹ ਪੁਲਿਸ ਨੂੰ ਵੀ ਦਿੱਤੀ ਗਈ ਔਰ ਮੌਕੇ ਤੇ ਸਿਹਤ ਵਿਭਾਗ ਦੇ ਅਧਿਕਾਰੀ ਵੀ ਪਹੁੰਚਦੇ ਨੇ। ਹਾਲਾਂਕਿ ਸੈਂਪਲ ਜਿਹੜੇ ਨੇ ਉਹ ਲਏ ਗਏ ਔਰ ਉਸ ਤੋਂ ਬਾਅਦ ਖਰੜ ਫੂਡ ਲੈਬ ਦੇ ਵਿੱਚ ਭੇਜ ਦਿੱਤੇ ਗਏ ਨੇ ਔਰ ਸਿਹਤ ਵਿਭਾਗ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਜੇਕਰ ਇਹ ਜਿਹੜੇ ਸੈਂਪਲ ਲਏ ਗਏ ਉਹ ਫੇਲ ਹੋਏ ਤਾਂ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਵੇਗੀ। ਤਾਂ ਪਟਿਆਲਾ ਦੇ K F C ਦੇ ਵਿੱਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ। ਹੁਣ ਤੁਹਾਨੂੰ ਸਿੱਧਾ ਵੀਡੀਓ ਵੱਲ ਲੈ ਚੱਲਦੇ ਹਾਂ ਔਰ ਉਸ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ ਕਿ ਸਿਹਤ ਵਿਭਾਗ ਦੇ ਅਧਿਕਾਰੀ ਨੇ ਕੀ ਕੁਝ ਕਿਹਾ।
ਇਹਨੂੰ ਖੋਲੋ ਜੀ ਵੀਰੇ, ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਕ ਖੋਲਿਓ।
ਭੱਜਦਾ ਨਹੀਂ ਹੁੰਦੇ।
ਪੂਰੀ ਕੱਢ ਦੇ, ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਕਿੱਥੇ ਆ? ਆਪੇ ਦੱਸ ਦੇ ਕਿੱਥੇ। ਆਹ ਦੇਖੋ ਜੀ, ਆਹ ਦੇਖੋ, ਆਹ ਆਹ ਜਿਹਨਾਂ ਨਾਲ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਆ।
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ, ਆਰਾਮ ਤੋਂ।
ਆਹ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਇਹਨੂੰ ਰੋਕ ਲਿਆ ਉਰੀ, ਜਾਣ ਨਾ ਨਹੀਂ ਕਿਸੇ ਨੂੰ।
ਬਾਈ, ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਆਹ ਸਮੈਲ ਚੈੱਕ ਕਰੋ, ਆਹ ਸਮੈਲ ਚੈੱਕ ਕਰੋ ਜੀ।
ਇੱਧਰ ਇੱਧਰ ਇਹਨੂੰ ਅੰਦਰ ਵੜਿਆ ਕਰ ਕਰ
ਇਹਨੂੰ ਫੜ ਕੇ ਰੱਖ।
ਆਹ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਇਹਨੂੰ ਖੋਲੋ, ਤੂੰ ਨਾਲ ਚੱਲ। ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ, ਫਿਰ ਦੇਖਦੇ ਆਪਾਂ।
ਚਲੋ।
ਮੈਨੇਜਰ
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ। ਇੱਥੇ ਵੀ ਉਹ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਸਾਈਨ ਖੋਲ।
ਖੋਲੋ ਬਈ, ਖੋਲੋ, ਗੇਟ ਖੋਲੋ ਇਹ।
ਭਾਜੀ, ਭਾਜੀ, ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ, ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ ਕਹਿ ਰਿਹਾ
ਖੋਲ ਖੋਲ ਖੋਲ, ਕੋਈ ਗੱਲ ਨਹੀਂ।
ਇਹਨੂੰ ਇਹਨੂੰ
ਇੱਕ ਇੱਕ ਬੰਦਾ ਆ ਜਾਓ ਬਾਈ, ਤੁਸੀਂ ਆ ਜਾਓ, ਖੋਲ ਤਾਂ ਸੀ।
ਬਾਈ ਖੋਲ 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 ਬਾਈ ਤੂੰ ਜਾ।
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ ਸਮ- ਚੱਲ, ਹਾਂ ਚੱਲ ਚੱਲ ਚੱਲ।
ਅਸਲੀ ਤਾਂ ਖੋਲ ਹਾਂਜੀ, ਕੀ ਦੱਸਾਂ ਕਿ ਭਾਜੀ ਮੇਰੀ ਵੀ ਨੌਕਰੀ ਹੈ।
ਮੈਂ ਜਾਊਂਗਾ ਨਾਲ।
ਖੋਲ ਖੋਲ ਵੀਰੇ, ਖੋਲ ਤਾਂ ਦੇ।
ਸਭ ਦੀ ਸਭ ਦੀ ਨੌਕਰੀ ਹੈ।
ਬਾਈ, ਅਸੀਂ ਤਿੰਨੇ ਜਾਵਾਂਗੇ, ਠੀਕ ਆ?
ਖੋਲ ਤੂੰ,
ਅਸੀਂ ਤਿੰਨੇ ਬੰਦੇ।
ਖੋਲ ਚੱਲ।
ਹਾਂ, ਉਹ ਬਾਈ ਵੀਡੀਓ ਵਾਲਾ,
ਬਾਈ, ਤੁਸੀਂ ਵੀਡੀਓ ਔਨ ਕਰਿਓ।
ਹਾਂ, ਵੀਡੀਓ ਆਨ ਹੈ ਮੇਰੀ।
ਲੱਗੇ ਦਾ
ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ।
ਉਹ ਇੱਕ ਮਿੰਟ, ਇੱਕ ਮਿੰਟ।
ਨਾਮ ਤਾਂ ਬੋਲ।
ਬਾਈ, ਮੈਂ ਕਹਿੰਦਾ ਟੈਨਸ਼ਨ ਮੈਂ ਕਹਿੰਦਾ ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ।
ਲੈ ਦੱਸ।
ਉਹ ਆ ਗਿਆ ਬੰਦਾ।
ਅੰਦਰ ਬੰਦਾ ਜੀ।
ਖਾ ਲੋ ਕੇ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ।
ਮੈਂ ਕਹਿੰਦਾ ਦੋ ਹਜ਼ਾਰ ਦੇ ਪਊ, ਖੜ ਜਾ।
ਦੋ ਹਜ਼ਾਰ ਛੱਡ ਪਹਿਲੇ, ਬਹੁਤ ਕੁਝ ਪੈਣਾ ਉਰੇ।
ਹਾਂ ਬਾਈ, ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ ਕੁਝ।
ਹਾਂ, ਉਹ ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਾਈ। ਕਿੱਥੇ ਹੈ ਹੈਡ? ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ।
ਨਹੀਂ, ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਉਹਨੇ ਯਾਰ ਮਾਰ ਸਾਲੇ ਲੱਤ ਗੇਟ ਲਵਾ ਦਾਂਗੇ ਨਵਾਂ ਯਾਰ।
ਬਾਈ, ਆ ਖੋਲੋ ਯਾਰ, ਚੱਲ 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ, ਬੁਲਾ ਕੇ ਬੁਲਾ ਕੇ ਲਿਆਓ ਬਈ।
ਲੈ ਬੁਲਾ ਬੁਲਾਓ ਬਈ, ਛੇਤੀ ਬੁਲਾਓ।
ਤੇਰਾ ਨੀ ਗੰਦੀ ਸਮੈਲ।
ਬੁਲਾ ਬੁਲਾ ਬਈ, ਬੁਲਾ।
ਕਿਹਨੂੰ ਲਾਈਏ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਈ, ਜਿਹੜਾ ਗਿਆ ਥੱਲੇ।
ਨਾਲ ਹੈ ਵੀਰੇ।
ਆਹ ਖੋਲਦੇ ਨੇ ਯਾਰ ਲੋਕ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਭਾਈ ਭਾਈ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ, ਆਹ ਖਵਾਉਂਦੇ ਨੇ ਆਹ।
ਇਹਨਾਂ ਹੁਣੇ ਪਾਇਆ ਆਹ ਵਾਲਾ ਆਹ ਵਾਲਾ ਹੁਣੇ ਪਾਇਆ।
ਆ ਆ ਹੁਣੀ ਪਾਇਆ।
ਛੱਡ ਦੇ ਆ ਆ ਨਹੀਂ ਆ ਨਹੀਂ।
ਥੱਲੇ ਹੀ ਹੈ।
ਜਿਹੜੀ ਆ ਚੀਜ਼ ਮੈਨੂੰ ਜਿਹੜੀ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਵੀਰੇ, ਤੁਸੀਂ ਐ ਕਰੋ, ਇਹਦੀ ਸਮੈਲ ਚੈੱਕ ਕਰੋ, ਇੱਕ ਮਿੰਟ, ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖੋ ਭਾਜੀ, ਚਲੋ ਇੱਕ ਜੇ ਸੱਚੇ ਨੇ ਡਸਟਬਿਨ
ਬਹੁਤ ਗੰਦੀ।
ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ। ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ ਤਰੀਕ ਵਾਲਾ ਯਾਰ ਸਾਰਾ।
ਕੀ?
ਇੱਕ ਤਰੀਕ ਵਾਲਾ ਚੈੱਕ ਕਰ ਲਓ।
ਡਸਟਬਿਨ ਚ ਕੇ ਸਿੱਟ ਗਿਆ ਬਈ।
ਫਿਰ ਡਸਟਬਿਨ ਕਿਉਂ ਸੁੱਟਿਆ?
ਸੀ ਤਾਂ ਸੁੱਟਦਾ ਯਾਰ।
ਲੈ ਆ ਦੇਖੋ, ਆਹ ਡਸਟਬਿਨ 'ਚ ਪਿਆ ਬਈ, ਆ ਦੇਖੋ, ਆ ਡਸਟਬਿਨ 'ਚ ਪਿਆ ਇਹ ਸਾਰਾ ਕੁਝ।
ਆ ਦੇਖ ਲਓ ਜੀ, ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ।
ਦੇਖ ਲਓ ਬਾਈ।
ਆ ਰਿਹਾ ਪੋਲੀਥੀਨ ਜੀ।
ਹਾਂ, ਆ ਪੋਲੀ ਬੈਗ ਆ ਹੈ ਤੇ ਆ ਸਾਰਾ ਕੁਝ ਆ।
ਕੱਢਿਆ।
ਦੇਖੋ ਜੀ, ਆ ਡਸਟਬਿਨ 'ਚ।
ਜਦੋਂ ਹੀ ਸਾਡੇ ਸਾਹਮਣੇ ਮਾਮਲਾ ਆਇਆ, ਅਸੀਂ ਨਾ- ਨਾਲ ਦੀ ਨਾਲ ਆਪਣੀ ਮੈਂ ਸਿਹਤ ਟੀਮ ਦੇ ਨਾਲ ਇੱਥੇ ਪਹੁੰਚੀ ਹੋਈ ਹਾਂ। ਅਸੀਂ ਹੁਣ ਥੋਰੋਲੀ ਸਾਰੀ ਇਨਸਪੈਕਸ਼ਨ ਕਰਾਂਗੇ, ਸਾਰੇ ਸਟੋਰ ਦੀ ਇਨਸਪੈਕਸ਼ਨ ਕਰਾਂਗੇ ਅਤੇ ਅ- ਜੋ ਵੀ ਸਾਨੂੰ ਚਿਕਨ ਦੀ ਸ਼ਿਕਾਇਤ ਮਿਲੀ ਹੈ, ਉਹਦੇ ਸੈਂਪਲ ਭਰਾਂਗੇ ਅਤੇ ਜੋ ਰਾਤੀ ਮੌਕੇ ਤੇ ਪੁਲਿਸ ਮੌਜੂਦ ਸੀ, ਜੋ ਮੌ- ਪੁਲਿਸ ਨੇ ਸੈਂਪਲ ਲਿੱਤਾ ਆ, ਉਹਦੇ ਵੀ ਸੈਂਪਲ ਲਵਾਂਗੇ ਤੇ ਸਾਡੇ ਖਰੜ ਫੂਡ ਲੈਬ ਦੇ ਵਿੱਚ ਟੈਸਟਿੰਗ ਲਈ ਭੇਜਾਂਗੇ। ਜੋ ਵੀ ਉਹਦਾ ਰਿਜ਼ਲਟ ਆਏਗਾ, ਉਹਦੇ ਅਕੋਰਡਿੰਗਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਮ, ਰਾਤੀ ਹੰਗਾਮਾ ਵੀ ਹੋਇਆ ਸੀ ਤੇ ਕੁਆਂਟੀਟੀ ਵੀ ਜ਼ਿਆਦਾ ਕਹਿੰਦੇ ਪੰਦਰਾਂ ਤੋਂ ਵੀਹ ਕਿਲੋ ਜਿਹੜਾ ਚਿਕਨ ਇਹਨਾਂ ਨੇ ਲੋਕਾਂ ਨੂੰ, ਇਹ ਕਹਿੰਦੇ ਸਮੈਲ ਵੀ ਬਹੁਤ ਸੀ, ਲੋਕਾਂ ਦਾ ਇਲਜ਼ਾਮ ਲਾਣਾ ਇਹਨਾਂ ਦੇ ਉੱਤੇ।
ਹੂੰ
ਤੇ ਹੁਣ ਕਿਹੜੇ ਕਿਹੜੇ ਸੈਂਪਲ ਵੀ ਭਰੇ ਗਏ, ਕਿਸ ਟਾਈਪ ਦੇ ਸੈਂਪਲ?
ਜੋ ਇਹਨਾਂ ਦੇ ਇਸ ਟਾਈਮ ਡਿਊਟੀ ਤੇ ਮੈਨੇਜਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜੋ ਉਹਨਾਂ ਦਾ ਕਹਿਣਾ, ਉਹਨਾਂ ਨੇ ਇਹ ਕਿਹਾ ਕਿ ਉਹ ਅਸੀਂ ਸੀਲ ਕਰਕੇ ਅਸੀਂ ਅਲੱਗ ਤੋਂ ਇੱਕ ਸ- ਰੱਖੇ ਹੋਏ ਸੀਗੇ ਸਟੋਰ ਦੇ ਵਿੱਚ ਤੇ ਡਸਟਬਿਨ 'ਚ। ਜੋ ਇਹਨਾਂ ਦਾ ਵੈਂਡਰ ਹੈ, ਉਹ ਨੈਕਸਟ ਡੇ ਲੈ ਕੇ ਜਾਂਦਾ ਆ ਤੇ ਉਹ ਏਸੀ ਹੋਣ ਕਰਕੇ ਉਹ ਸਮੈਲ ਆ ਰਹੀ ਸੀਗੀ, ਕਿਉਂਕਿ ਉਹ ਉਹਨਾਂ ਨੇ ਡਿਸਟਰੋਏ ਕਰਨ ਲਈ ਰੱਖਿਆ ਸੀ, ਜੋ ਇਹਨਾਂ ਦੇ ਮੈਨੇਜਰ ਦਾ ਕਹਿਣਾ। ਬਟ ਅਸੀਂ ਆਪਣੀ ਜਿਹੜੀ ਹੈਗੀ ਆ ਫੂਡ ਟੀਮ ਦੀ ਸਖਤ ਸਖਤੀ ਨਾਲ ਸਾਰੀ ਛਾਨਬੀਨ ਕਰਾਂਗੇ, ਸਾਰੇ ਚੈਕਿੰਗ ਕਰਾਂਗੇ ਤੇ ਜੋ ਵੀ ਉਹਨਾਂ ਦੇ ਹੈਗੇ ਆ ਸੈਂਪਲ ਹੈ, ਉਹ ਲਿੱਤੇ ਜਾਣਗੇ ਤੇ ਖਰੜ ਲੈਬ ਦੇ ਵਿੱਚ ਭੇਜੇ ਜਾਣਗੇ।
ਮੈਡਮ, ਕਿੱਦਾਂ ਦੇ ਇਤਨਾ ਵੱਡਾ ਬ੍ਰਾਂਡ ਹੈ, ਇਤਨੀ ਵੱਡੀ ਅਣਗਹਿਲੀ ਹੋਣਾ, ਇਹ ਕਿੱਦਾਂ ਦੇਖਦੇ ਹੋ ਇਹਨਾਂ ਦੀ?
ਹਮ, ਇਹ ਉਹ ਜੇ ਇਹਨਾਂ ਨੇ ਇਹਨਾਂ ਦੀ ਅਣਗਹਿਲੀ ਪਾਈ ਜਾਂਦੀ ਹੈ ਕਿ ਉਹ ਖਰਾਬ ਸੈਂਪਲ ਫੇਲ ਪਾਏ ਜਾਂਦੇ ਨੇ, ਤਾਂ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।